ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਵੰਤ ਸਿੰਘ ਸੰਧੂ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਤੋਂ। ਅੱਜ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਅਸੀਂ ਪਹੁੰਚੇ ਹਾਂ ਪਿੰਡ ਆਪਣਾ ਕਿਹੜਾ ਜੀ, ਪੰਜ ਗਰਾਈਆਂ ਵਾਹਲਾ, ਰਮਦਾਸ ਦੇ ਕੋਲ। ਸੋ ਇੱਥੇ ਪਹੁੰਚ ਕੇ ਅਸੀਂ ਹਾਲਾਤ ਵੇਖੇ ਆ ਇੱਥੋਂ ਦੇ ਭਰਾਵਾਂ ਦੇ, ਜੋ ਕਿ ਕਾਫੀ ਲੰਮਾ ਸਮਾਂ ਇੱਥੇ ਜਿਹੜਾ ਪਾਣੀ ਚੱਲਿਆ ਵਾ। ਪਿੱਛੇ ਤੁਸੀਂ ਹਾਲਾਤ ਦੇਖ ਰਹੇ ਹੋ, ਅਜੇ ਵੀ ਲਗਭਗ ਇੱਥੇ ਪੰਜ ਤੋਂ ਸੱਤ ਫੁੱਟ ਜਿਹੜਾ ਵਾ ਜ਼ਮੀਨਾਂ ਦੇ ਵਿੱਚ ਪਾਣੀ ਖੜਿਆ ਤੇ ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ। ਤੋਂ ਵੀਰਾਂ ਨਾਲ ਗੱਲਬਾਤ ਕਰਦੇ ਆ ਵੀ ਹੁਣ ਤੱਕ ਇੱਥੇ ਇਹਨਾਂ ਕੋਲ ਕਿਹੜੀਆਂ ਸੰਸਥਾਵਾਂ ਜਾਂ ਸਰਕਾਰ ਦਾ ਕੋਈ ਸਰਕਾਰੀ ਨੁਮਾਇੰਦਾ ਪਹੁੰਚ ਚੁੱਕਿਆ, ਇਹਨਾਂ ਦੀ ਕਿੰਨੀ ਹੁਣ ਤੱਕ ਮਦਦ ਹੋ ਸਕੀ ਆ ਤੇ ਅੱਗੇ ਇਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਸੋ ਭਾਈ, ਇਹ ਜਿਹੜਾ ਤੁਹਾਡੇ ਕੋਲ ਜਦੋਂ ਦਾ ਪਾਣੀ ਆਇਆ, ਤਕਰੀਬਨ ਕਿਸ ਕਿਸ ਚੀਜ਼ ਦੀ ਲੋੜ ਸੀਗੀ ਤੇ ਕੌਣ ਤੁਹਾਡੇ ਕੋਲ ਪਹੁੰਚਿਆ ਲੈ ਕੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਸੁਖਵੰਤ ਸਿੰਘ ਚੀਮਾ ਤੇ ਮੈਂ ਪਿੰਡ ਪੰਜ ਗਰਾਈਆਂ ਤੋਂ, ਤੇ ਇੱਥੇ ਆਪਣੇ ਖੇਤ ਸੀ ਵਾਹਿਗੁਰੂ ਤੇ ਪਰ ਨਾ ਕੋਈ ਵੀ ਖਾਲਸਾ ਐਡ ਵਾਲਿਆਂ ਨੂੰ ਆਪਾਂ ਆਖਿਆ ਸੀ ਤੇ ਉਹ ਇੱਕ ਦਿਨ ਸਾਡੀ ਵੀਡੀਓ ਬਣਾ ਕੇ ਲੈ ਗਏ ਤੇ ਪਰ ਆਂਦੇ ਵੀ ਤੁਹਾਨੂੰ ਪੱਖੇ ਦੇ ਦਾਂਗੇ ਤੇ ਹੋਰ ਅਸੀਂ ਪੈਪ ਦੀ ਮੰਗ ਕੀਤੀ ਸੀ, ਪਰ ਉਹ ਸਾਨੂੰ ਕਹਿ ਸਕੇ ਵੀ ਪੈਪ ਸਾਡੇ ਕੋਲ ਨਹੀਂ ਇੰਨਾ ਹੋਣਾ, ਤੇ ਫਿਰ ਸਾਡੀ ਵੀਡੀਓ ਬਣਾ ਕੇ ਉਤਰਾ ਖੜੀ, ਫਿਰ ਟਰੈਕਟਰਾਂ ਦੇ ਆਪਣੇ ਲਾ ਲਓ। ਤੇ ਫਿਰ ਅਸੀਂ ਇਹਨਾਂ ਨੂੰ ਆਖਿਆ ਤੇ ਫਿਰ ਉਹ ਆਂਦੇ ਵੀ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰਦੇ ਆ, ਤੇ ਉਦੋਂ ਦਾ ਕੋਈ ਨਹੀਂ ਆਇਆ। ਐਸਡੀਐਮ ਸਾਹਿਬ ਨੂੰ ਵੀ ਅਸੀਂ ਦੋ ਵਾਰੀ ਆਖਿਆ ਸੀ, ਇੱਥੇ ਮੌਕਾ ਵੇਖ ਕੇ ਗਏ ਤੇ ਉਹ ਵੀ ਆਂਦੇ ਵੀ ਤੁਹਾਨੂੰ ਮੈਂ ਪੈਸਿਆਂ ਦਾ ਇੰਤਜ਼ਾਮ ਕਰਵਾ ਦਿੰਦਾ ਵਾਂ, ਤੇ ਪਰ ਉਹਨਾਂ ਕੋਈ ਪੈਸਿਆਂ ਦਾ ਇੰਤਜ਼ਾਮ ਨਹੀਂ ਕਰਵਾਇਆ। ਫਿਰ ਅਸੀਂ ਪੰਜ ਚਾਰ ਦਿਨ ਉਹਨਾਂ ਨੂੰ ਵਹਿੰਦੇ ਰਹੇ, ਫਿਰ ਵੀ ਆਪਣੇ ਕੋਲੋਂ ਉਗਰਾਹੀ ਕਰਕੇ ਕਿਸਾਨ ਵੀਰਾਂ ਨੂੰ, ਹੋਰ ਵੀ ਵੀਰਾਂ ਨੇ ਮਦਦ ਕੀਤੀ। ਫਿਰ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਅਸੀਂ ਸਮਾਨ ਲਿਆ ਕੇ ਫਿਰ ਦੋ ਮੋਟਰਾਂ ਸਾਡੀਆਂ ਚੌਵੀ ਘੰਟੇ ਦੇ ਵਿੱਚ ਚੱਲ ਰਹੀਆਂ ਵਾ, ਰਾਤ ਦਿਨ ਉਹ ਚੱਲ ਰਹੀਆਂ, ਪਰ ਕੋਈ ਫਰਕ ਨਹੀਂ ਪੈਣ ਡਿਆ, ਕਿਉਂ ਵੀ ਦੋ ਤਿੰਨਾਂ ਪਿੰਡਾਂ ਦਾ ਪਾਣੀ ਸਿੱਧਾ ਪੁਰਾਣੀ ਵੰਘ ਆ। ਜੋ ਪਚਾਨਵੇਂ ਵੇਲੇ ਇੱਥੇ ਹੜ੍ਹ ਵਗਿਆ ਸੀ, ਉਹ ਰਾਵੀ ਦਰਿਆ ਦੇ ਕਰਕੇ ਵੰਗ ਪਈ ਆ ਨੀਵੀਂ, ਉਹਦੇ ਕਾਰਨ ਇਹ ਪਾਣੀ ਜਿਹੜਾ ਵਾ ਨੀਵੀਂ ਥਾਂ ਤੇ ਆਉਣ ਡਿਆ ਵਾ ਤੇ ਸਾਨੂੰ ਮੁਸ਼ਕਲ ਆ, ਸਾਡੇ ਝੋਨੇ ਮਰ ਗਏ ਆ। ਸਾਨੂੰ ਇਹ ਵੀ ਉਮੀਦ ਹੈ ਨਹੀਂ ਵੀ ਸਾਡੀਆਂ ਕਣਕਾਂ ਵੀ ਬੀਜੀਆਂ ਜਾਣ।
ਝੋਨੇ ਮਰ ਗਏ ਆ, ਕਣਕਾਂ ਬੀਜਣ ਦੀ ਉਮੀਦ ਨਹੀਂ, ਪਰ ਨਾ ਤੇ ਸਰਕਾਰ ਪਹੁੰਚੀ ਆ ਤੇ ਨਾ ਹੀ ਉਹ ਐਨ ਜੀ ਓ ਪਹੁੰਚੀਆਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਨ ਡੀਆਂ ਕਿ ਅਸੀਂ ਕਈ, ਨਾ ਹੀ ਉਹ ਫਿਲਮੀ ਸਿਤਾਰੇ ਇੱਥੇ ਪਹੁੰਚੇ ਜਿਹੜੇ ਕਹਿ ਰਹੇ ਵੀ ਅਸੀਂ ਗੋਦ ਲੈ ਲਏ ਪਿੰਡ। ਸੋ ਇਹ ਪਿੰਡ ਜਿਹੜਾ ਵਾ, ਇਹ ਪਿੰਡ ਬਿਲਕੁਲ ਇਸ ਟਾਈਮ ਰਾਵੀ ਦਰਿਆ ਦੇ ਉੱਪਰ ਆ, ਜਿਹਦੀ ਕਿ ਸਾਰੀ ਇੱਧਰਲੀ ਜਿਹੜੀ ਦਰਿਆ ਤੋਂ ਪਾਰ ਵਾਲੀ ਜ਼ਮੀਨ ਹੈ ਖਤਮ ਹੋ ਚੁੱਕੀ ਹੈ, ਕਈਆਂ ਭਰਾਵਾਂ ਦੀ ਜ਼ਮੀਨ ਰੁੜ ਗਈ ਆ। ਹੁਣ ਇਹਨਾਂ ਦੀ ਬਾਂਹ ਕੌਣ ਫੜੂਗਾ, ਇਹ ਦੇਖਣਾ ਹੋਵੇਗਾ, ਕਿਉਂਕਿ ਇਹਨਾਂ ਨੇ ਖਾਲਸਾ ਐਡ ਦੀ ਵੀ ਗੱਲ ਕੀਤੀ। ਖਾਲਸਾ ਐਡ ਬੜੇ ਵੱਡੇ ਪੱਧਰ ਤੇ ਸੇਵਾ ਕਰ ਰਹੀ ਆ, ਪਰ ਇੱਥੇ ਨਹੀਂ ਪਹੁੰਚ ਰਹੀ। ਉਹਦਾ ਕਾਰਨ ਕੀ ਆ? ਪਹੁੰਚੇ ਆ, ਵੀਡੀਓ ਬਣਾ ਕੇ ਲੈ ਗਏ ਆ, ਸੇਵਾ ਨਹੀਂ ਹੋ ਪਾ ਰਹੀ, ਉਸ ਦੇ ਪਿੱਛੇ ਕਿਉਂ ਨਹੀਂ ਪਹੁੰਚਿਆ ਗਿਆ? ਇਸ ਤੋਂ ਇਲਾਵਾ ਗਲੋਬਲ ਸਿੱਖ ਦਾ ਵੀ ਇਹਨਾਂ ਨਾਲ ਸੰਪਰਕ ਕਰਾਇਆ ਸੀ, ਉਹ ਵੀਰ ਜੀ ਦੱਸਣਗੇ।
ਵੀਰ ਜੀ, ਆਪਾਂ ਪਿੰਡ ਪੰਜ ਗਰਾਈਆਂ ਵਾਹਲਾ ਤੋਂ। ਇਹ ਕਾਹਦੇ ਪੈਸੇ ਕਰੋੜਾਂ ਰੁਪਈਆ ਇਕੱਠਾ ਕਰਕੇ ਤੇ ਕਿੱਥੇ ਜਾ ਰਿਹਾ? ਵੀਡੀਓ ਬਣਾ ਕੇ ਲੈ ਜਾਂਦੇ ਨੇ, ਪੈਸੇ ਪਵਾ ਲੈਂਦੇ ਨੇ। ਗਲੋਬਲ ਸਿੱਖ ਹੋ ਗਿਆ, ਖਾਲਸਾ ਐਡ ਹੋ ਗਿਆ, ਹੋਰ ਸੰਸਥਾਵਾਂ ਵੇਖੀਆਂ ਨੇ, ਇੱਥੇ ਕੋਈ ਆਇਆ ਨਹੀਂਗਾ। ਕਿੱਥੇ ਇਹਨਾਂ ਦੀ ਸੇਵਾ ਚੱਲ ਗਈ?
ਆਹੀ ਪਿੱਟਣ ਰੋਣ ਪਿੱਟਣ, ਅਸੀਂ ਕਈ ਦਿਨਾਂ ਦੇ ਵੀਡੀਓ ਵੀ ਪਾ ਰਹੇ ਆ, ਕੋਈ ਨਹੀਂ ਆ ਰਿਹਾ, ਬਸ ਪਾਣੀ ਨਹੀਂ ਕਢਾ ਰਿਹਾ, ਕੋਈ ਕਿਸੇ ਤਰਫ ਦੀ ਕੋਈ ਸੇਵਾ ਨਹੀਂ ਕਰ ਰਿਹਾ। ਇੰਨੀ ਮੁਸ਼ਕਲ ਵਿੱਚ ਆ ਤੇ ਪੈਸੇ ਪਵਾ ਪਾ ਕੇ ਆਪਣਾ ਤੇ ਵੀਡੀਓ ਵਿਖਾ ਵਿਖਾ ਕੇ ਬਸ ਇਹ ਚਲੇ ਗਏ, ਕੋਈ ਨਹੀਂ ਬੋੜਿਆ ਜੀ ਵਾਪਸ।
ਇਹ ਫੋਟੋ ਸ਼ੂਟ ਵਾਲਾ ਕੰਮ ਜਿਹੜਾ ਵਾ ਉਹ ਲੱਗਦਾ ਵੀ ਇੱਥੇ ਜ਼ਿਆਦਾ ਚੱਲ ਰਿਹਾ, ਵੀ ਆਉਣਾ ਵਾ, ਵੀਡੀਓ ਬਣਾ ਲੈਣੀ ਆ, ਫੋਟੋ ਸ਼ੂਟ ਕਰਕੇ ਚੱਲ ਜਾਣਾ ਵਾ ਔਰ ਬਾਹਰਲਿਆਂ ਨੂੰ ਦਿਖਾ ਕੇ ਪੈਸਾ ਪਵਾ ਲੈਣਾ। ਇਹ ਕੋਈ ਗੱਲ ਸਹੀ ਨਹੀਂ ਹੈ। ਜੇ ਲੋੜਵੰਦ ਆ, ਕਿਉਂਕਿ ਦੇਖੋ ਕਹਿੰਦੇ ਵੀ ਮੰਗਣ ਗਿਆ ਸੋ ਮਰ ਗਿਆ, ਇਹ ਕੋਈ ਵੱਡੀ ਗੱਲ ਨਹੀਂ। ਜਿਹੜੇ ਇਹ ਪਰਿਵਾਰ ਨੇ ਸਾਰੇ, ਇਹ ਆਪਸ ਦੇ ਵਿੱਚ ਇਹਨਾਂ ਦੀ ਜ਼ਮੀਨਾਂ ਜਾਇਦਾਦਾਂ ਵਧੀਆ ਵਾ, ਮਜਬੂਰੀ ਇਹਨਾਂ ਦੀ, ਅੱਜ ਇਹਨਾਂ ਦੇ ਹਾਲਾਤ ਉਹ ਬਣੇ ਆ ਕਿ ਇਹਨਾਂ ਨੂੰ ਮਜਬੂਰੀ ਬਸ ਕਾਲ ਕਰਨੀ ਪੈਂਦੀ ਹੈ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ, ਦੇ ਕੇ ਜਾਓ। ਨਹੀਂ ਤੇ ਕੌਣ ਪੰਜਾਬ ਦਾ ਪੰਜਾਬ ਦਾ ਵਾਸੀ ਹੈ ਤਾਂ ਉਹਦਾ ਦਿਲ ਨਹੀਂ ਕਰਦਾ ਹੈਗਾ ਕਿਸੇ ਦੇ ਕੋਲੋਂ ਹੱਥ ਅੱਡ ਕੇ ਮੰਗਣ ਨੂੰ, ਪਰ ਮਜਬੂਰ ਆ, ਮਜਬੂਰੀ ਵੀ ਕਿਸੇ ਹੱਦ ਤੱਕ ਹੋ ਸਕਦੀ ਹੈ। ਤੇ ਜੇ ਆਪਾਂ ਏਡੇ ਏਡੇ ਵੱਡੇ ਦਾਅਵੇ ਕਰ ਰਹੀਆਂ ਨੇ ਕਈ ਸੰਸਥਾਵਾਂ, ਕਈ ਐਨ ਜੀ ਓ ਕਰ ਰਹੀਆਂ ਨੇ, ਕਈ ਫਿਲਮੀ ਸਿਤਾਰੇ, ਕਈ ਪੰਜਾਬੀ ਸਿੰਗਰ ਨੇ, ਕਿਉਂ ਨਹੀਂ ਇੱਥੇ ਪਹੁੰਚ ਪਾ ਰਹੇ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਸੋ ਸਾਡੀ ਇਸ ਵੀਡੀਓ ਦੇ ਜ਼ਰੀਏ ਅਸੀਂ ਪੂਰੇ ਸਮਾਜ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਭਰਾ ਨੇ ਜਿਹੜੇ, ਇਹਨਾਂ ਭਰਾਵਾਂ ਦੇ ਅਸੀਂ ਨਾਮ ਤੇ ਮੋਬਾਈਲ ਨੰਬਰ ਵੀਡੀਓ ਕੈਪਸ਼ਨ ਦੇ ਵਿੱਚ ਪਾ ਦਿੰਦੇ ਹਾਂ। ਜਿਸ ਕਿਸੇ ਵੀ ਐਨ ਆਰ ਆਈ ਵੀਰ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਨੇ ਨਿੱਜੀ ਤੌਰ ਤੇ ਕੋਈ ਸੇਵਾ ਕਰਨੀ ਚਾਹੁੰਦਾ ਹੈ ਤਾਂ ਇਹਨਾਂ ਗਰੀਬ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਤੱਕ ਆਪ ਸਿੱਧਾ ਪਹੁੰਚ ਕੇ ਸੇਵਾ ਕਰੋ, ਕਿਉਂਕਿ ਨਾ ਤੇ ਇਹਨਾਂ ਕੋਲੇ ਸਰਕਾਰ ਪਹੁੰਚੀ ਹੈ, ਨਾ ਹੀ ਉਹ ਜਿਹੜੀਆਂ ਨਾਮੀ ਐਨ ਜੀ ਓ ਨੇ, ਜਿਹੜੀਆਂ ਆਪਣੇ ਆਪ ਨੂੰ ਬਹੁਤ ਵੱਡੇ ਦੇ ਕਹਿ ਰਹੇ ਵੀ ਸਾਡਾ ਬਹੁਤ ਪੁਰਾਣੇ ਸਮੇਂ ਤੋਂ ਐਕਸਪੀਰੀਅੰਸ ਇਹਨਾਂ ਚੀਜ਼ਾਂ ਦੇ ਉੱਪਰ, ਅਜੇ ਤੱਕ ਉਹ ਪਹੁੰਚੀਆਂ ਨੇ, ਨਾ ਹੀ ਪੰਜਾਬੀ ਸਿੰਗਰ ਇੱਥੇ ਪਹੁੰਚੇ ਆ। ਸੋ ਅਸੀਂ ਇੱਥੇ ਪਹੁੰਚੇ, ਅਸੀਂ ਇਹਨਾਂ ਵੀਰਾਂ ਦਾ ਹਾਲ ਚਾਲ ਜਾਣਿਆ। ਜਿੰਨੇ ਕੁ ਜੋਗੇ ਸੀਗੇ ਅਸੀਂ ਸੰਸਥਾਵਾਂ ਨਾਲ ਗੱਲਬਾਤ ਕਰਕੇ ਜਿੰਨੇ ਜੋਗੇ ਹੋਏ ਅਸੀਂ ਉਨੀ ਹੈਲਪ ਇਹਨਾਂ ਦੀ ਜ਼ਰੂਰ ਕਰਾਵਾਂਗੇ, ਪਰ ਇਹਨਾਂ ਦੀ ਜਿਹੜੀ ਮਦਦ ਹੈ ਉਹ ਬੜੇ ਵੱਡੇ ਪੱਧਰ ਤੇ ਹੋਣ ਵਾਲੀ ਹੈ। ਜ਼ਮੀਨਾਂ ਪਿੱਛੇ ਦੇਖ ਸਕਦੇ ਹੋ, ਜ਼ਮੀਨਾਂ ਰੁੜ ਗਈਆਂ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾਗਾ, ਜਿਹੜੀ ਅਗਲੀ ਕਣਕ ਦੀ ਫਸਲ ਹੈ ਉਹਦੀ ਬਿਜਾਈ ਦੀ ਕੋਈ ਆਸ ਹੈ ਨਹੀਂਗੀ। ਬਟ ਅਜੇ ਜਿਹੜਾ ਪਾਣੀ ਆਪਣੇ ਕੋਲੋਂ ਖੁਦ ਖਰਚਾ ਕਰਕੇ ਮੋਟਰਾਂ ਲਾਈਆਂ, ਜਿਹੜੀ ਮੋਟਰ ਸਿਰਫ ਤਿੰਨ ਇੰਚੀ ਪਾਣੀ ਕੱਢ ਰਹੀ ਹੈ, ਮੋਟਰ ਹੀ ਦੇਖ ਕੇ ਆਏ ਉੱਥੇ। ਇੱਥੇ ਵੱਡੇ ਪੱਖਿਆਂ ਦੀ ਲੋੜ ਹੈ ਜਿਹੜੇ ਘੱਟ ਤੋਂ ਘੱਟ ਵੀ ਅੱਠ ਤੋਂ ਦਸ ਇੰਚੀ ਪਾਣੀ ਕੱਢਣ, ਤਾਂ ਜਾ ਕੇ ਇਹ ਪਾਣੀ ਘੱਟੋ ਘੱਟ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਖਾਲੀ ਹੋਣਾ ਹੈ। ਉਸ ਤੋਂ ਬਾਅਦ ਦੋ ਮਹੀਨੇ ਲੱਗਣਗੇ ਜ਼ਮੀਨ ਨੂੰ ਸੁੱਕਣ ਦੇ, ਪੱਧਰ ਕਰਨ ਦੇ, ਫੇਰ ਜਾ ਕੇ ਪਹਿਲੀ ਗੱਲ ਤੇ ਆਸ ਨਹੀਂ ਹੈਗੀ ਕਣਕ ਬੀਜੀ ਜੂਗੀ। ਸੋ ਇਹਨਾਂ ਦੀ ਇਕੱਲਾ ਇਹ ਨਹੀਂਗਾ ਵੀ ਫਸਲ ਦੇ ਨਾਲ ਨਾਲ ਇਹਨਾਂ ਦੇ ਆਰਥਿਕ ਤੌਰ ਤੇ ਵੀ ਘਰੇਲੂ ਜਿਹੜੇ ਖਰਚੇ ਹੁੰਦੇ ਆ ਉਹ ਇਹਨਾਂ ਨੇ ਕਿੱਥੋਂ ਕਰਨੇ ਆ, ਬੱਚਿਆਂ ਦੀ ਪੜ੍ਹਾਈ ਕਿੱਥੋਂ ਕਰਨੀ ਆ, ਦਵਾਈ, ਪਸ਼ੂ ਮਾਲ ਡੰਗਰ ਦਾ ਸਾਰਾ ਪ੍ਰਬੰਧ ਕਿਵੇਂ ਕਰਨਾ, ਇਹਨਾਂ ਦੀ ਆਰਥਿਕ ਮਦਦ ਵੀ ਕੀਤੀ ਜਾਵੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਸੋ ਸਾਡੀ ਇਹ ਵੀਡੀਓ ਉਹਨਾਂ ਵੀਰਾਂ ਤੱਕ ਪਹੁੰਚਦੀ ਹੋਣੀ ਚਾਹੀਦੀ ਹੈ ਜਿਹੜੇ ਵੀਰ ਸਿੱਧੀ ਸੇਵਾ ਕਰਨੀ ਚਾਹੁੰਦੇ ਆ। ਇਹਨਾਂ ਵੀਰਾਂ ਦੇ ਨਾਮ ਔਰ ਪਿੰਡ ਦਾ ਨਾਮ ਤੇ ਮੋਬਾਈਲ ਨੰਬਰ ਅਸੀਂ ਇਸ ਵੀਡੀਓ ਦੇ ਵਿੱਚ ਪਾ ਦਿੱਤੇ ਆ, ਤੁਸੀਂ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।